ਤੋ ਮੇਰਾ ਨਾਮ ਅਨੂਪ ਹੈ ਔਰ ਮੇਰਾ ਉਹ ਹਸਬੰਡ ਹੀ ਹੈ ਮੇਰੇ ਨਾਲ ਰਹੇ ਰਿਹਾ ਐਕਚੁਅਲੀ ਮੇਰਾ ਡਾਈਵੋਰਸ ਹੋ ਚੁੱਕਿਆ ਹੈ ਬਟ ਫਿਰ ਵੀ ਉਹ ਮੇਰੇ ਨਾਲ ਰਹਿੰਦਾ ਸੀ ਬੇਟੇ ਨੂੰ ਮਿਲਣਾ ਜੀ ਤੇ ਉਹਨਾਂ ਦਾ ਨਾਮ ਸਾਹਿਬ ਸ਼ਰਮਾ ਹਸਬੰਡਾ ਨਾਮ ਸਾਇਲ ਸ਼ਰਮਾ ਕਿੱਥੋਂ ਦੇ ਰਹਿਣ ਵਾਲੇ ਉਹ ਪਠਾਨ ਗੁਰਦੇ ਆ ਕੱਲ ਕੀ ਘਟਨਾ ਹੋਈ ਸੀ ਕਿ ਜਿਹੜੀ ਵੀਡੀਓ ਚ ਜਿਸ ਤਰੀਕੇ ਨਾਲ ਜਿਹੜਾ ਇੱਕ ਤੋਂ ਬਾਅਦ ਇੱਕ ਤੁਹਾਡੇ ਤੇ ਜਿਹੜੇ ਬਾਤ ਕੀਤੇ ਜਾ ਰਹੇ ਨੇ ਕੀ ਕਾਰਨ ਕੀ ਕਹਿ ਸਕੋ ਉਹਦੀ ਹਸਬੰਡ ਦੀ ਕਾਲ ਆਈ ਸੀ ਕਿ ਮੇਰੇ ਬੇਟੇ ਨੂੰ ਕਰੀਬ 1.5 ਵਜੇ 1.5 2 ਵਜੇ ਨਾਲ ਕਿ ਮੈਂ ਤੁਹਾਨੂੰ ਮਿਲਣਾ ਹੈ 2 ਮਿੰਟ ਬਾਹਰ ਆਇਓ ਠੀਕ ਆ ਬੇਟੇ ਨੂੰ ਕਿਹਾ ਕਿ ਬਾਹਰ ਆਈ ਮੈਂ ਆਪਣੀ ਸ਼ਕਲ ਦਿਖਾ ਜਾ ਬੇਟੇ ਨੇ ਮਨਾ ਕਰਤਾ ਕਿ ਨਹੀਂ ਅਸੀਂ ਨਹੀਂ ਆਣਾ ਫਿਰ ਦੁਬਾਰਾ ਕਾਲ ਆਈ ਕਿ ਨਹੀਂ ਪਲੀਜ਼ ਮੈਂ ਵੇਟ ਕਰਦਾ ਪਿਆ ਮੈਨੂੰ 2 ਮਿੰਟ ਆਪਣੀ ਸ਼ਕਲ ਦਿਖਾ ਜਾ ਕੇ ਫਿਰ ਅਸੀਂ ਮਨਾ ਕਰਤਾ ਫਿਰ ਅਸੀਂ ਥੋੜੀ देर ਬਾਅਦ ਹੀ 15 20 ਮਿੰਟ ਬਾਅਦ ਮੈਂ ਆਪਣੇ ਜਿਮ ਦੇ ਲਈ ਜਾਣਾ ਹੁੰਦਾ ਮੈਂ ਉੱਥੇ ਹੀ ਨਿਕਲੀ ਆ ਤੇ ਮੈਂ ਆਪਣੇ ਬੇਟੇ ਨੂੰ ਰਿਲੇਟਿਵਸ ਤੇ ਕਾਲ ਛੱਡਿਆ ਔਰ ਮੈਂ ਜਿਮ ਵਾਸਤੇ ਚਲੇ ਗਈ। ਮੈਨੂੰ ਨਹੀਂ ਸੀ ਪਤਾ ਮੈਨੂੰ ਪਿੱਛੇ ਫੋਲੋ ਕਰ ਰਿਆ। ਇਹ ਮੇਰੇ ਕੋਲ ਆਇਆ ਔਰ ਮੈਨੂੰ ਇਹ ਕਹਿਣ ਲੱਗਾ ਕਿ ਗੱਡੀ 'ਚ ਬੈਠ। ਮੈਨੂੰ ਕਿਹਾ ਮੈਂ ਕਿਹਾ ਨਹੀਂ ਮੈਂ ਗੱਡੀ 'ਚ ਨਹੀਂ ਬੈਠਣਾ ਹੈਗਾ ਤੇਰੇ ਨਾਲ। ਕਿ ਮੈਂ ਸੇਫ ਨਹੀਂ ਆ ਤੇਰੇ ਨਾਲ ਮੈਂ ਗੱਡੀ 'ਚ ਨਹੀਂ ਬੈਠਣਾ ਮੈਨੂੰ ਡਰ ਲੱਗਦਾ। ਇਹਨੇ ਮੈਨੂੰ ਜ਼ਬਰਦਸਤੀ ਗੱਡੀ 'ਚ ਬੈਠ ਮੈਂ ਕਿਹਾ ਨਹੀਂ ਮੈਂ ਨਹੀਂ ਬੈਠਣਾ। ਫਿਰ ਇਹਨੇ ਇਹਨੇ ਕੀ ਕੀਤਾ ਮੇਰੀ ਮਾਰਕੁੱਟਾਈ ਸ਼ੁਰੂ ਕਰਤੀ ਆ ਉੱਥੇ। ਠੀਕ ਹੈ ਔਰ ਫਿਰ ਇਹਨਾਂ ਨੇ ਮੈਨੂੰ ਮਾਰਿਆ ਬਹੁਤ ਬੁਰੀ ਤਰ੍ਹਾਂ ਮਾਰਿਆ। ਪੈਰਾਂ ਚੂਜ਼ ਆਪਣੇ ਮੇਰੇ ਢੇਟ ਤੇ ਮਾਰੇ ਹੈ ਨਾ ਨੇ ਲੈਗਸ ਵਗੈਰਾ ਕਾਫੀ ਮਾਰੇ ਪੈ ਰਹੇ ਨੇ ਫਿਰ ਉਸ ਤੋਂ ਬਾਅਦ ਹੈ ਮਤਲਬ ਇੱਕ ਬੰਦਾ ਪਰਸਨ ਵਿੱਚ ਆਇਆ ਉਹਨੇ ਮੈਨੂੰ ਬਚਾਇਆ ਫਿਰ ਆ ਜਾ ਕੇ ਉਥੋ ਫਿਰ ਇਹ ਗੱਡੀ ਚ ਗਿਆ ਫਿਰ ਇਹਨੇ ਨਾਈਫ ਲੈਣ ਦੀ ਫਿਰ ਇਹਨੇ ਮੇਰੇ ਤੇ ਰਾਈਫ ਦੇ ਨਾਲ ਨਾ ਮੇਰੇ ਬੇਸਟ ਤੇ ਮੇਰੇ ਢੇਟ ਤੇ ਰਾਈਟ ਸਾਈਡ ਤੇ ਮੇਰੇ ਇੱਥੇ ਪਿੱਛੇ ਇੰਜਰੀ ਹੈ ਇੱਥੇ ਮੇਰੇ ਨੇ ਹਵਾਰ ਕੀਤਾ ਸਾਰੇ ਔਰ ਬਸ ਇਹੀ ਕਹਿ ਰਹੀ ਹੈਗਾ ਕਿ ਇਸ ਵਾਰੀ ਤੂੰ ਬਚ ਗਈਆਂ ਨੈਕਸਟ ਟਾਈਮ ਨਹੀਂ ਤੂੰ ਬਚਦੀ ਤੋ ਕੀ ਤੁਹਾਡੇ ਵੱਲੋਂ ਇਸ ਵਕਤ ਜਿਹੜੀ ਕੀ ਮੰਗ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਹੋਈ ਹੈ ਔਰ ਕੀ ਮੰਗ ਕਰਨਾ ਚਾਹੁੰਦੇ ਉਹ ਚਾਰਜ ਮੰਗ। ਮੈਂ ਹੀ ਰਿਕੁਐਸਟ ਕਰਦੀ ਆ ਐਸਐਸਪੀ ਸਰ ਨੂੰ ਕਿ ਤੁਸੀਂ ਮੈਨੂੰ ਇਨਸਾਫ ਦਿਵਾਓਗੇ। ਔਰ ਪਲੀਜ਼ ਮੇਰੀ ਹੈਲਪ ਕਰੋ ਕਿਉਂਕਿ ਮੈਨੂੰ ਨਹੀਂ ਲੱਗਦਾ ਨੈਕਸਟ ਟਾਈਮ ਐ ਮੈਨੂੰ ਕਰੇਗਾ ਕਿਉਂਕਿ ਡਰਦਾ ਹੀ ਨਹੀਂ ਐ ਉਹਨੇ ਸ਼ਰਿਆਂਮ ਉੱਥੇ ਕਹਿ ਰਿਆ ਸੀ ਕਿ ਮੈਂ ਮੈਨੂੰ ਕਿਸੇ ਦਾ ਡਰ ਨਹੀਂ ਮੈਨੂੰ ਪੁਲਿਸ ਦਾ ਵੀ ਡਰ ਨਹੀਂ ਆ। ਤੂੰ ਜਿੰਨੂੰ ਬੁਲਾਣਾ ਬੁਲਾ ਲਾ ਮੈਨੂੰ ਪੁਲਿਸ ਦਾ ਡਰ ਨਹੀਂ ਆ ਮੈਂ ਤੈਨੂੰ ਮਾਰ ਕੇ ਜਾਣਾ। ਉਹ ਹੈਗਾ ਰਹਾ ਸੀ ਤੇ ਮੈਂ ਸਰ ਨੂੰ ਐਸਐਸਪੀ ਸਰ ਨੂੰ ਰਿਕੁਐਸਟ ਕਰਾਂਗੀ ਸਰ ਪਲੀਜ਼ ਮੈਨੂੰ ਇਨਸਾਫ ਦਿਵਾਓ ਮੇਰੀ ਹੈਲਪ ਕਰੋ ਮੈਂ ਐਕਚੁਅਲੀ ਗਵਰਨਮੈਂਟ ਏਮਪਲੋਏ ਆ ਠੀਕ ਹੈ ਮੇਰਾ ਮੇਰਾ ਸੈਂਟਰ ਇੱਥੋਂ ਗੁਰਦਾਸਪੁਰ ਤੋਂ ਮੇਰੇ ਘਰ ਤੋਂ 14 ਕਿਲੋਮੀਟਰ ਹੈ ਠੀਕ ਹੈ ਔਰ ਜਿਵੇਂ ਇਹਨੇ ਦਿਨ ਦਿਹਾੜੇ ਪਬਲਿਕ ਪਲੇਸ 'ਚ ਆਏ ਸਭ ਕੁਝ ਕਰਤਾ ਤੇ ਜਿਹੜੇ ਰਸਤੇ ਮੈਂ ਜਾਂਦੀ ਆ ਉਹ ਬਿਲਕੁਲ ਸੁਨਸਾਨ ਰਸਤਾ ਹੈ ਇਹ ਉੱਥੇ ਆ ਕੇ ਕੁਝ ਵੀ ਕਰ ਸਕਦਾ ਹੈ ਕੁਝ ਵੀ ਹਨਾ ਮਤਲਬ ਜੋਆ ਕੱਲ ਸੋਚ ਕੇ ਆਇਆ ਸੀ ਕਿ ਜਾਨੂ ਮਾਰਨ ਦਾ ਐ ਮਾਰ ਸਕਦਾ ਬਾਕੀ ਇਹਦੀ ਫੈਮਿਲੀ ਹੈ ਇਹਦੇ ਫਾਦਰ ਐ ਐਸ ਐਚਓ ਐ ਮੌਜੂਦਾ ਐਸ ਐਚਓ ਪਰਮੋਤ ਕੁਮਾਰ ਐ ਤੇ ਉਹਨਾਂ ਦੀ ਸ਼ੈ ਵੀ ਇਹਨੂੰ ਠੀਕ ਹੈ ਕਿਉਂਕਿ ਇਹ ਇਹੀ ਕਹਿੰਦਾ ਕਿ ਮੇਰਾ ਤੂੰ ਕੁਝ ਨਹੀਂ ਬੁਗੜ ਸਕਦੀ ਮੇਰੇ ਪੇਰੈਂਟਸ ਬੈਠੇ ਮੇਰੇ ਘਰ ਦੇ ਬੈਠੇ ਆ ਉਹ ਮੈਨੂੰ ਸੇਵ ਕਰਨਗੇ ਮੇਰਾ ਤੂੰ ਕੁਝ ਨਹੀਂ ਕਰ ਸਕਦੀ ਇਹ ਮੰਗ ਕਰਨਾ ਚਾਹੁੰਦੇ ਪੁਲਿਸ ਅਧਿਕਾਰ ਨੂੰ ਮੈਂ ਹੀ ਰਿਕੁਐਸਟ ਕਰਦੀ ਆ ਕਿ ਇਨ ਫਿਊਚਰ ਮਤਲਬ ਮੈਨੂੰ ਇਹ ਤੋਂ ਬੰਦੇ ਤੋਂ ਖਤਰਾ ਹੈ ਤੇ ਪਲੀਜ਼ ਮੈਨੂੰ ਇਨਸਾਫ ਦਿੱਤਾ ਜਾਏ ਤੇ ਜੋ ਵੀ ਬੰਦੀ ਕਾਰਵਾਈ ਹੋ ਕੀਤੀ ਜਾਏ ਕਿਉਂਕਿ ਉਹ ਮੈਨੂੰ ਜਾਨੂ ਮਾਰਨ ਵਾਸਤੇ ਹੀ ਆਇਆ ਸੀਗਾ ਉਹ ਦਿਖ ਰਿਹਾ ਕਲੀਅਰਲੀ ਦਿਖ ਰਿਹਾ ਵੀਡੀਓਸ ਤੇ ਕਲੀਅਰਲੀ ਦਿਖਦਾ ਪਿਆ ਕਿ ਉਹ ਮੈਨੂੰ ਮਾਰਨ ਵਾਸਤੇ ਹੀ ਉਹ ਕਹਿ ਕੇ ਮੈਨੂੰ ਗਿਆ ਕਿ ਨੈਕਸਟ ਟਾਈਮ ਤੂੰ ਨਹੀਂ ਬਚੇਂਗੀ ਬਾਕੀ ਘਰ ਚ ਮੈਂ ਔਰ ਮੇਰੇ ਬੇਟੇ ਅਸੀਂ ਦੋਨੋਂ ਹੀ ਆ ਤੇ ਮੈਨੂੰ ਇਹ ਵੀ ਡਰ ਆ ਕਿ ਉਹ ਨੂੰ ਮੈਂ ਜਿਵੇਂ ਸਕੂਲਸ ਕੰਪੀ ਤੇ ਛੱਡਣ ਜਾਂਦੀ ਆ ਲੈਣ ਜਾਂਦੀ ਆ ਉਹ ਕੱਲ ਨੂੰ ਉਹਨੂੰ ਵੀ ਹਮ ਕਰ ਸਕਦਾ ਹੈ ਔਰ ਕਰੇਗਾ ਉਹ ਇਨ ਫਿਊਚਰ ਜ਼ਰੂਰ ਕਰੇਗਾ ਕਿਉਂਕਿ ਉਹ ਸ਼ਰੇਆਮ ਜਿਵੇਂ ਪਬਲਿਕ ਪਲੇਸ ਤੇ ਨਾ ਕੁਝ ਕਰਕੇ ਗਿਆ ਤੇ ਮੈਨੂੰ ਨਹੀਂ ਲੱਗਦਾ ਉਹਨੂੰ ਕੋਈ ਡਰ ਹੈਗਾ ਤੇ ਇਹਦੇ ਚ ਹੁਣ ਐਸਐਸਪੀ ਸਰ ਹੀ ਮੇਰੀ ਹੈਲਪ ਕਰ ਸਕਦੇ ਆ ਉਹਨੂੰ ਇੱਕ ਵਾਰੀ ਜਰਾ ਦੱਸਣ ਕਿ ਪੁਲਿਸ ਬੈਠੀ ਹੈ ਔਰ ਨਹੀਂ ਕੋਈ ਵੀ ਐਵੇਂ ਨਹੀਂ ਕੋਈ ਕਿਸੇ ਲੇਡੀਜ਼ ਦੇ ਨਾਲ ਐਵੇਂ ਬਦਤਮੀਜ਼ੀ ਨਹੀਂ ਕਰ ਸਕਦਾ